ਦੇਖੋ, ਯੂ ਐਸ ਸਭ ਤੋਂ ਵਧੀਆ ਤਰੀਕਾ ਕਿ ਜਿੰਨਾ ਮਰਜ਼ੀ ਬੱਚਾ ਅਪਲਾਈ ਕਰ ਲੇ, ਉਹਨਾਂ ਉੱਤੇ ਧੇਲੇ ਦਾ ਫਰਕ ਨਹੀਂ ਪੈਂਦਾ। ਨਾ ਉਹਨਾਂ ਨੇ ਕਦੀ ਸਟੱਡੀ visa ਦੇ ਰੂਲ ਅੱਜ ਤੋਂ ਦਸ ਸਾਲ ਪਹਿਲਾਂ ਬਦਲੇ, ਨਾ ਵੀਹ ਸਾਲ ਪਹਿਲਾਂ ਬਦਲੇ ਤੇ ਨਾ ਉਹਨਾਂ ਨੇ ਹੁਣ ਬਦਲਨੇ। ਕਾਰਨ ਕੀ ਹੈ? ਕਾਰਨ ਸਿੰਪਲ ਫਾਰਮੈਟ ਆ ਉਹਨਾਂ ਦਾ। Visa ਲੈਣਾ ਚਾਹੁੰਦੇ ਹੋ, ਪੜ੍ਹਨਾ ਚਾਹੁੰਦੇ ਹੋ ਜਾਂ ਘੁੰਮਣ ਜਾਣਾ ਚਾਹੁੰਦੇ ਹੋ, ਆਓ ਸਾਡੇ ਨਾਲ ਗੱਲ ਕਰੋ, ਸਹੀ ਲੱਗੇਗਾ visa ਦੇ ਦਾਂਗੇ, ਨਹੀਂ ਲੱਗੇਗਾ ਵਾਪਸ ਭੇਜ ਦਾਂਗੇ ਤੇ ਮੌਕੇ ਤੇ ਦੱਸ ਦਾਂਗੇ। ਸੋ ਆਹ ਬਿਊਟੀ ਹੈ ਯੂ ਐਸ the. So number of application ਨਾਲ ਇੱਥੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਦੀ ਪ੍ਰੋਸੈਸਿੰਗ ਤੁਹਾਡੀਆਂ ਫਾਈਲਾਂ ਕਾਗਜ਼ ਦੇਖ ਕੇ ਨਹੀਂ ਚੱਲਦੀ, ਜਿੱਦਾਂ ਕੈਨੇਡਾ ਚੱਲਦੀ, ਆਸਟ੍ਰੇਲੀਆ ਚੱਲਦੀ, ਯੂਕੇ ਚੱਲਦੀ। ਇੱਥੇ ਉਹ ਫੰਡਾ ਹੀ ਹੈ ਨਹੀਂ। ਤੁਸੀਂ ਫਾਈਲ ਚੁੱਕ ਕੇ ਨਾਲ ਲੈ ਜਾਣੀ ਹੈ, ਅਸੀਂ ਕੰਸਲਟੈਂਟ ਹੈ, ਪੈਸੇ ਲਏ ਆ ਭਾਈ ਚਾਰ, ਤਾਂ ਫਾਈਲ ਤਾਂ ਬਣਾ ਕੇ ਦੇਣੀ ਪੈਣੀ ਹੈ। ਪਰ ਨੱਬੇ ਨਹੀਂ, ਨੜਿਨਵੇਂ ਪਰਸੈਂਟ ਉਹ ਫਾਈਲ ਉਹਨਾਂ ਨੇ ਖੋਲ੍ਹ ਕੇ ਹੀ ਨਹੀਂ ਦੇਖਣੀ ਤੇ ਨਾ ਉਹਦੇ 'ਚ ਕੋਈ ਕਾਗਜ਼ ਮੰਗਣਾ, ਉਹਨਾਂ ਨੇ ਸਿਰਫ ਪਾਸਪੋਰਟ ਮੰਗਣਾ। ਠੀਕ ਹੈ ਜੀ। ਇੱਕ ਪਰਸੈਂਟ ਮੈਂ ਕਿਉਂ ਜਗ੍ਹਾ ਛੱਡੀ ਹੈ ਵੀ ਜੇ ਉਹਨਾਂ ਨੂੰ ਕਿਤੇ ਵੀ ਲੱਗ ਗਿਆ ਵੀ ਤੁਸੀਂ ਕੁਝ ਫੇਕ ਬੋਲ ਰਹੇ ਹੋ, ਝੂਠ ਬੋਲ ਰਹੇ ਹੋ, ਤਾਂ ਫਿਰ ਖੋਲ੍ਹਣਗੇ। ਸੋ ਇੱਕ ਪਰਸੈਂਟ ਉਹਦੇ ਲਈ ਛੱਡਿਆ, ਅਦਰਵਾਈਜ਼ ਉਹ ਫਾਈਲ ਨਹੀਂ ਖੋਲ੍ਹ ਕੇ ਦੇਖਦੇ। ਸੋ ਯੂ ਐਸ ਦੇ ਵਿੱਚ ਪਿਛਲੇ ਸਾਲ ਦੋ ਹਜ਼ਾਰ ਤੇਈ ਚ ਉਹਨਾਂ ਨੇ ਟਾਰਗੇਟ ਰੱਖਿਆ ਸੀ ਇੰਡੀਆ ਦੇ ਲਈ ਇੱਕ ਮਿਲੀਅਨ visa ਦਾ, ਦਸ ਲੱਖ visa ਅਲੱਗ-ਅਲੱਗ ਕੈਟਾਗਰੀਜ਼ ਨੂੰ ਮਿਕਸ ਕਰਕੇ, ਜਿਹਦੇ ਵਿੱਚ ਸਭ ਤੋਂ ਵੱਧ visa ਦੋ ਹਜ਼ਾਰ ਤੇਈ ਚ ਸਟੂਡੈਂਟ ਦਾ ਇਸ਼ੂ ਹੋਇਆ। ਫਿਰ ਇਹ ਟਾਰਗੇਟ ਨੂੰ ਉਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਪੁਆਇੰਟ ਦੋ ਮਿਲੀਅਨ, ਯਾਨੀ ਕਿ ਬਾਰਾਂ ਲੱਖ ਕਰ ਦਿੱਤਾ। ਸੋ ਜਿਹਦੇ ਨਾਲ ਆਪਾਂ ਅੱਜ ਵੀ ਦੇਖ ਰਹੇ ਹਾਂ ਕਿ ਲਗਾਤਾਰ ਸਟੂਡੈਂਟ visa ਹਾਸਲ ਹੋ ਰਹੇ ਨੇ। ਔਰ ਯੂ ਐਸ student visa ਹੁਣ ਮਿਲਦਾ ਕਿਹਨੂੰ ਹੈ, ਅਪਲਾਈ ਕਿਹਨੂੰ ਕਰਨਾ ਚਾਹੀਦਾ? ਦੇਖੋ, Miss Guide ਹੋ ਕੇ ਬਹੁਤ ਸਾਰਾ ਸਟੂਡੈਂਟ ਅਪਲਾਈ ਕਰ ਰਿਹਾ, ਜਿੱਦਾਂ ਡੱਲਾ ਜੀ ਨੇ ਦੱਸਿਆ ਵੀ ਹੈ ਕਿ ਬਹੁਤ ਬੱਚੇ ਅਪਲਾਈ ਕਰ ਰਹੇ, ਬਟ ਬਹੁਤੇ ਮਿਸਗਾਈਡਡ ਨੇ, ਮੈਂ ਵੀ ਕਹਿ ਦਿੰਦਾ, ਕਿਉਂਕਿ ਯੂ ਐਸ ਦਾ visa ਹਰ ਬੱਚਾ ਅਪਲਾਈ ਕਰ ਸਕਦਾ, ਵਿਦਆਊਟ ਆਈਲੈਟਸ ਹੈ, ਗੈਪ ਦਾ ਕੋਈ ਮਸਲਾ ਨਹੀਂ ਹੁੰਦਾ ਛੇਤੀ। ਸੋ ਰਿਲੈਕਸੇਸ਼ਨ ਬਹੁਤ ਆ ਗਿਆ। ਪਰਸੈਂਟੇਜ ਨੂੰ ਵੀ ਲੈ ਕੇ ਚੰਗੇ ਮਾੜੇ ਹਰ ਤਰ੍ਹਾਂ ਦੇ ਕਾਲਜ ਨੇ, ਬਵੰਜਾ ਸਟੇਟਾਂ ਨੇ, ਤੁਸੀਂ ਆਪੇ ਸੋਚ ਲਓ ਕਿੰਨੇ ਕਾਲਜ ਤੇ ਕਿੰਨੀਆਂ ਯੂਨੀਵਰਸਿਟੀਆਂ ਨੇ ਉੱਥੇ। ਬਟ visa ਕਿਹਨੂੰ ਮਿਲਦਾ? Visa ਉਹਨੂੰ ਮਿਲਦਾ ਜਿਹੜਾ ਆਪਣੇ ਆਪ ਨੂੰ ਵੇਚ ਸਕਦਾ ਹੈ, ਜਿਹੜਾ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਸਕਦਾ ਹੈ, ਕਿਉਂਕਿ ਬਿਨਾਂ ਇੰਟਰਵਿਊ ਤੋਂ visa ਨਹੀਂ ਮਿਲਣਾ। ਸੋ ਇੰਟਰਵਿਊ ਦੇਣ ਦੇ ਤੁਸੀਂ ਕਾਬਲ ਹੋਣੇ ਚਾਹੀਦੇ ਹੋ, ਔਰ ਉਹਦੇ ਕਾਬਲ ਹੋਣ ਦੀ ਪਹਿਲੀ ਸ਼ਰਤ ਇਹੀ ਹੈ ਕਿ ਇੰਟਰਵਿਊ ਇੰਗਲਿਸ਼ ਦੇ ਵਿੱਚ ਹੈ, ਸੋ ਪੰਜਾਬੀ ਹਿੰਦੀ 'ਚ ਨਹੀਂ ਹੋਣਾ। ਸੋ ਕਹਿਣ ਦਾ ਮਤਲਬ ਕਿ ਤੁਹਾਡੀ ਇੰਗਲਿਸ਼ ਦਾ ਸਟਰੋਂਗ ਹੋਣਾ ਜ਼ਰੂਰੀ ਹੈ, ਚਾਹੇ ਤੁਹਾਡੇ ਕੋਲ ਆਈਲੈਟਸ ਦਾ ਇੱਕ ਸਰਟੀਫਿਕੇਟ ਨਹੀਂ ਹੈਗਾ, ਪਰ ਸਾਢੇ ਪੰਜ ਛੇ ਬੈਂਡ ਜਿੰਨੀ ਇੰਗਲਿਸ਼ ਆਉਣੀ ਜ਼ਰੂਰੀ ਹੈ ਤੁਹਾਨੂੰ। ਉੱਥੇ ਮੁੱਲ ਦੇ ਆਨਸਰ ਨਹੀਂ ਚੱਲਦੇ। ਮੁੱਲ ਦੇ ਆਨਸਰ ਕਹਿਣ ਦਾ ਮਤਲਬ ਹੈ ਮੇਰਾ ਕਿ ਮੰਨ ਲਓ ਉਹਨਾਂ ਨੇ ਪੁੱਛਿਆ ਵੀ ਤੁਸੀਂ ਕਿਹੜਾ ਕੋਰਸ ਕਰਨ ਜਾ ਰਹੇ ਹੋ, ਤੇ ਤੁਸੀਂ ਇਕੱਲਾ ਕੋਰਸ ਦਾ ਨਾਮ ਲੈਟਰ ਤੋਂ ਪੜ੍ਹ ਕੇ ਯਾਦ ਕੀਤਾ ਆ ਤੇ ਤੁਸੀਂ ਕੋਰਸ ਦਾ ਨਾਮ ਦੱਸਤਾ, ਇੱਦਾਂ visa ਨਹੀਂ ਮਿਲਦਾ। ਉਹ ਕਹਿੰਦੇ ਕਿ ਤੁਹਾਡੇ ਹਰ ਜਵਾਬ ਦੀ ਇੱਕ ਸਟੋਰੀ ਹੁੰਦੀ ਹੈ, ਜੇ ਤੁਸੀਂ ਇੱਕ ਜੈਨੂਇਨ ਸਟੂਡੈਂਟ ਹੋ ਤੇ ਤੁਹਾਡੇ ਕੋਲ ਹਰ ਗੱਲ ਦੇ ਪਿੱਛੇ ਸਟੋਰੀ ਹੁੰਦੀ ਹੈ। ਨਾਰਮਲੀ ਵੀ, ਸੁਭਾਵਿਕ ਤੌਰ ਤੇ ਵੀ ਆਪਾਂ ਜਦੋਂ ਕਿਸੇ ਨਾਲ ਗੱਲ ਕਰਦੇ ਹਾਂ ਡੱਲਾ ਜੀ, ਤੇ ਆਪਾਂ ਗੱਲ ਨੂੰ ਦੋ ਸ਼ਬਦਾਂ, ਤਿੰਨ ਸ਼ਬਦਾਂ 'ਚ ਤੇ ਖਤਮ ਨਹੀਂ ਕਰਦੇ, ਇੱਕ ਵਾਰਤਾ ਵਾਂਗੂ ਕਰਦੇ ਹਾਂ ਨਾ, ਇੱਕ ਸੈਂਟੈਂਸ ਫਾਰਮੇਸ਼ਨ 'ਚ ਕਰਦੇ ਹਾਂ। ਸੋ ਇਦਾਂ ਹੀ ਅਗਰ ਤੁਸੀਂ ਪੜ੍ਹਨ ਜਾਣਾ ਚਾਹੁੰਦੇ ਹੋ, ਤੁਸੀਂ ਕੀ ਪੜ੍ਹਨ ਜਾ ਰਹੇ ਹੋ, ਅਗਲੇ ਨੇ ਜਦੋਂ ਪੁੱਛਣਾ ਤੇ ਤੁਸੀਂ ਇਕੱਲਾ ਨਹੀਂ ਕਹਿ ਸਕਦੇ ਐਮਐਸਸੀ ਇਨਫੋਰਮੇਸ਼ਨ ਟੈਕਨੋਲੋਜੀ, ਠੀਕ ਹੈ ਨਹੀਂ? ਤੁਹਾਨੂੰ ਅਗਰ ਤੁਸੀਂ ਇੱਕ ਜੈਨੂਇਨ ਸਟੂਡੈਂਟ ਹੋ ਤਾਂ ਤੁਹਾਡੀ ਪਰਿਭਾਸ਼ਾ ਕੀ ਹੋਏਗੀ ਕਿ ਮੈਂ ਆਹ ਫਲਾਣੀ ਚੀਜ਼ ਪਹਿਲਾਂ ਕੀਤੀ ਹੈ, this is what I want to be in my future. So ਉਹਦੇ ਲਈ ਜਿਹੜਾ ਮੈਂ ਰਾਈਟ ਕੋਰਸ ਸਿਲੈਕਟ ਕਰ ਸਕਿਆ, ਲੱਭ ਸਕਿਆ, ਉਹ ਇਸ ਯੂਨੀਵਰਸਿਟੀ ਦੇ ਵਿੱਚ ਹੈ ਤੇ ਆਹ ਕੋਰਸ ਹੈ। ਸੋ ਇਹ ਪਰਿਭਾਸ਼ਾ, ਮਤਲਬ ਜਿਹੜੇ ਬੱਚੇ ਨੂੰ ਕਾਮਨ ਸੈਂਸ ਨਾਲ ਗੱਲਬਾਤ ਕਰਨੀ ਆਉਂਦੀ ਹੈ, ਸਹੀ ਤਰੀਕੇ ਨਾਲ ਗੱਲਬਾਤ ਕਰਨੀ ਆਉਂਦੀ ਹੈ, ਆਪਣੇ ਆਪ ਨੂੰ ਐਕਸਪ੍ਰੈਸ ਕਰਨਾ ਆਉਂਦਾ, ਜਿਹਨੂੰ ਮੈਂ ਕਿਹਾ ਕਿ ਆਪਣੇ ਆਪ ਨੂੰ ਵੇਚਣਾ ਆਉਂਦਾ, ਉਹ ਬੱਚਾ ਇੱਥੇ visa ਕੱਢ ਸਕਦਾ। ਸੋ ਸਕਸੈਸ ਰੇਟ ਐਸੇ ਚੀਜ਼ ਦੇ ਉੱਤੇ ਹਿੱਲਦਾ ਰਹਿੰਦਾ। ਜਿਹੜਾ ਬੱਚਾ ਕਮਿਊਨੀਕੇਸ਼ਨ ਵਾਈਜ਼ ਸਟਰੋਂਗ ਹੁੰਦਾ, ਉਹ ਆਪਣਾ visa ਲੈ ਕੇ ਆਉਂਦਾ। ਜਿਹੜਾ ਕਮਿਊਨੀਕੇਸ਼ਨ 'ਚ ਵੀਕ ਹੁੰਦਾ, ਉਹੀ Refusal ਲੈ ਕੇ ਆਉਂਦਾ। ਦੂਜਾ ਬੱਚਾ Refusal ਨਹੀਂ ਲੈ ਕੇ ਆਉਂਦਾ ਛੇਤੀ।
ਤੇ ਅਪਲਾਈ ਕਰਨ ਦੇ ਬੇਸਿਕ ਪੈਰਾਮੀਟਰਸ ਕੀ ਨੇ?
ਬੇਸਿਕਸ ਦੇ ਵਿੱਚ ਜਿੱਦਾਂ ਮੈਂ ਦੱਸਿਆ ਹੀ ਹੈ ਕਿ ਇਹਦੀ ਕੋਈ ਰਿਕੁਆਇਰਮੈਂਟ ਹਾਰਡ ਫਾਸਟ ਨਹੀਂ ਹੈ ਹੈਗੀ। ਸੋ ਤੁਸੀਂ ਵਿਦਆਊਟ ਆਈਲੈਟਸ ਗੈਪ ਨਾਲ ਵੀ ਅਪਲਾਈ ਕਰ ਸਕਦੇ ਹੋ। ਬਟ ਜਦੋਂ ਤੁਸੀਂ ਜ਼ਿਆਦਾ ਗੈਪ ਨਾਲ ਅਪਲਾਈ ਕਰ ਰਹੇ ਹੋ, ਵਿਦਆਊਟ ਆਈਲੈਟਸ ਅਪਲਾਈ ਕਰ ਰਹੇ ਹੋ, ਤਾਂ ਤੁਸੀਂ ਮੰਨ ਕੇ ਚੱਲੋ ਕਿ ਤੁਹਾਡਾ ਏਜੰਟ ਤੁਹਾਨੂੰ ਪ੍ਰਾਈਵੇਟ ਕਾਲਜ 'ਚ ਪਾ ਰਿਹਾ। ਪ੍ਰਾਈਵੇਟ ਕਾਲਜ 'ਚ visa ਨਹੀਂ ਮਿਲਣਾ। Visa ਮਿਲਣਾ ਉਹਨਾਂ ਕਾਲਜ, ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਯੂ ਐਸ ਦੇ ਵਿੱਚ ਕਿਤੇ ਨਾ ਕਿਤੇ ਰੈਂਕਿੰਗ ਰੱਖਦੇ ਆ ਜਾਂ ਕਿਤੇ ਨਾ ਕਿਤੇ visa ਆਫੀਸਰ ਨੂੰ ਸੁਣਨ 'ਚ ਲੱਗੇ, ਕਿਉਂਕਿ ਉਹ ਉਸ ਕੰਟਰੀ ਦਾ, ਉਹਨੂੰ ਪਤਾ ਹੈ ਮੇਰੀ ਕੰਟਰੀ 'ਚ ਕਿੰਨੇ ਕੁ ਕਾਲਜ ਚੰਗੇ ਨੇ। ਸਾਰਿਆਂ ਦਾ ਨਹੀਂ ਵੀ ਪਤਾ ਹੋਏਗਾ, ਬਟ ਬਹੁਤਿਆਂ ਦਾ ਉਹਨਾਂ ਨੂੰ ਪਤਾ ਹੁੰਦਾ। ਨਹੀਂ ਵੀ ਪਤਾ ਹੁੰਦਾ, ਫਿਰ ਉਹ ਤੁਹਾਨੂੰ ਪੁੱਛਦੇ, ਅੱਛਾ ਕਿੱਦਾਂ ਦਾ ਕਾਲਜ ਹੈ, ਕਿੱਥੇ ਹੈ ਕਾਲਜ, ਤਾਂ ਇਹਦੇ ਬਾਰੇ ਤੁਹਾਨੂੰ ਦੱਸਣਾ ਪਊਗਾ। ਸੋ ਅਗਰ ਉਹ ਚੰਗਾ ਲੱਗੇ ਤਾਂ ਉਹ visa ਇਸ਼ੂ ਹੁੰਦਾ। ਸੋ ਮੋਸਟਲੀ ਪ੍ਰਾਈਵੇਟ ਕਾਲਜਾਂ 'ਚ visa ਲੈਣਾ ਔਖਾ ਹੁੰਦਾ, ਉਹਨਾਂ ਦੀ ਐਡਮਿਸ਼ਨ ਰਿਕੁਆਇਰਮੈਂਟ ਬਹੁਤ ਘੱਟ ਹੁੰਦੀ ਹੈ। ਸੋ ਸਹੀ ਤਰੀਕਾ ਜਿਹੜਾ ਹੈਗਾ ਜੀ, ਆਈਲੈਟਸ ਦੀ ਰਿਕੁਆਇਰਮੈਂਟ ਇੱਥੇ ਸਾਢੇ ਪੰਜ ਬੈਂਡ ਦੀ ਹੈ, ਚਾਹੇ ਤੁਸੀਂ ਮਾਸਟਰਸ ਕਰਨ ਜਾ ਰਹੇ ਹੋ, ਚਾਹੇ ਆਈਲੈਟ ਪਲੱਸ ਟੂ ਤੋਂ ਬਾਅਦ ਜਾ ਰਹੇ ਹੋ। ਡਿਗਰੀ ਪ੍ਰੋਗਰਾਮ ਲਈ ਅਪਲਾਈ ਕਰੋ, ਕਦੀ ਡਿਪਲੋਮਾ ਪ੍ਰੋਗਰਾਮ ਲਈ ਅਪਲਾਈ ਨਾ ਕਰੋ। ਔਰ ਸੈਕੰਡਲੀ ਆ ਵੀ ਕੋਸ਼ਿਸ਼ ਕਰੋ ਕਿ ਕਾਲਜ ਨਾ ਲਵੋ, ਹਮੇਸ਼ਾ ਯੂਨੀਵਰਸਿਟੀ 'ਚ ਅਪਲਾਈ ਕਰੋ। ਅਗਰ ਆਹ ਦੋ ਤਿੰਨ ਚੀਜ਼ਾਂ ਫੋਲੋ ਕਰ ਲਓਗੇ ਤਾਂ ਯੂ ਐਸ ਦਾ visa ਤੁਸੀਂ ਕੱਢ ਸਕਦੇ ਹੋ। ਯੂ ਐਸ ਦੇ ਵਿੱਚ ਹੁਣ September intake almost closing, so next January intake ਲਈ ਤੁਸੀਂ ਆਪਣੀ ਐਪਲੀਕੇਸ਼ਨਸ ਲਾ ਸਕਦੇ ਹੋ। ਉਸ ਤੋਂ ਬਾਅਦ ਜੂਨ ਦੀਆਂ ਲੱਗਣਗੀਆਂ, ਉਸ ਤੋਂ ਬਾਅਦ ਫਿਰ ਸਤੰਬਰ ਦੀਆਂ ਲੱਗਣਗੀਆਂ। Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।